2 ਮਿੰਟ ਜ਼ਰੂਰ ਵਿਚਾਰ ਦਿਓ ਨੀਲੀ ਰਾਵੀ ਤੇ ਜੀ। ਨੀਲੀ ਰਾਵੀ ਦੇ ਮੰਨ ਲਓ ਜਿਹੜੇ ਇਹ ਕੰਪੀਟੀਸ਼ਨ ਹੋਇਆ, ਇਹਦੇ ਉੱਪਰ ਦੋ ਲਾਈਨਾਂ ਜ਼ਰੂਰ ਬੋਲੋ। ਮੰਨ ਲਓ ਵੀ ਇਹਦਾ ਜਿਹੜਾ ਢਾਂਚਾ ਆ, ਕੀ ਚੀਜ਼ ਮਿਲਕ ਬਿਊਟੀ ਦੇ ਵਿੱਚ ਕੀ ਕੀ ਨੋਟ ਕਰਦੇ ਆ ਜੀ ਤੁਸੀਂ?
ਜਿਹੜੀ ਨੀਲੀ ਰਾਵੀ ਹੈ ਨਾ, ਇਹਦੇ 'ਚ ਮੇਨ ਕਰੈਕਟਰ ਪੰਜ ਕਲਿਆਣੀ ਹੈ।
ਹਾਂਜੀ।
ਸਿੰਗ ਦਾ ਬਹੁਤਾ ਕੁੰਡੇ ਹੋਣਾ ਕੋਈ ਜ਼ਰੂਰੀ ਨਹੀਂ ਹੈ।
ਹਾਂਜੀ।
ਮੱਥੇ ਫੁੱਲ, ਚਾਰੇ ਪੈਰ ਚਿੱਟੇ, ਪੂਛ ਚਿੱਟੀ, ਅੱਖਾਂ ਬਿੱਲੀਆਂ। ਇਹ ਇੱਕ ਬੇਸਿਕ ਕਰੈਕਟਰ ਹੈ।
ਠੀਕ ਹੈ ਜੀ।
ਇਹਦੀ ਜਿਹੜੀ ਬਾਡੀ ਹੈ, ਮੁਰ੍ਹਾ ਦੇ ਮੁਤਾਬਕ ਥੋੜ੍ਹੀ ਢਿੱਲੀ ਹੁੰਦੀ ਹੈ।
ਠੀਕ ਹੈ ਜੀ।
ਮੁਰ੍ਹਾ ਦੀ ਕਸਵੀਂ ਬਾਡੀ ਹੈ, ਇਹਦੀ ਥੋੜ੍ਹੀ ਢਿੱਲੀ ਹੈ। ਸਿੰਗ ਇਹਦੇ ਕੁੰਡੇ ਘੱਟ ਹੋਣ ਤਾਂ ਵੀ ਚੱਲ ਜਾਂਦਾ ਹੈ। ਪਰ ਪੰਜ ਜਿਹੜੇ ਬੇਸਿਕ ਕਰੈਕਟਰ ਹੈ, ਹਾਂਜੀ, ਜਿਹਨੂੰ ਪੰਜ ਕਲਿਆਣੀ ਵੀ ਕਹਿੰਦੇ ਸੀ, ਅੱਛਾ ਜੀ। ਪੰਜ ਕਲਿਆਣ ਹੋਣਾ ਜ਼ਰੂਰੀ ਹੈ।
ਲਓ ਵੀ, ਮਿਲਕ ਬਿਊਟੀ ਕੰਪੀਟੀਸ਼ਨ ਦੋ ਦੰਦ ਦੇ ਵਿੱਚ ਜਿਹੜੀ ਝੋਟੀ ਪਹਿਲੇ ਨੰਬਰ ਤੇ ਰਹੀ ਆ, ਦੇਖ ਸਕਦੇ ਤੁਸੀਂ।
ਉਹਦਾ ਮੁੰਡਾ ਕੱਲ੍ਹ ਦਾ ਰੌਲਾ ਕਿਉਂ ਪਾਉਂਦਾ ਸੀ? ਬਹੁਤ ਬਹੁਤ ਵਧਾਈਆਂ ਭਾਈ। ਆਪਾਂ ਡਾਕਟਰ ਸਾਹਿਬ, ਇਹ ਰਿੰਗ ਆਹ ਮੁੰਡੇ ਕਰਕੇ ਰੱਖੀ ਆ ਸਪੈਸ਼ਲ। ਇਹਨੇ ਰਾਤ ਬਾਹਲੀ ਝੁੱਟੀ ਲਾਈ ਤੜਕੇ ਤੋਂ ਲੈ ਕੇ ਆਥਣ ਤੱਕ। ਬਹੁਤ ਬਹੁਤ ਵਧਾਈਆਂ ਪੁੱਤ। 1863 ਜੀ।
ਭਈਆ, ਜਗ੍ਹਾ ਖਾਲੀ ਕਰ ਦਿਓ।
ਲਾ ਵੀ ਖਰੋੜ ਡੇਅਰੀ ਫਾਰਮ।
ਮੁਸ਼ਕਲ ਹੋ ਜਾਂਦਾ, ਤੁਸੀਂ ਵੀ ਸਾਨੂੰ ਯਾਰ ਬੇਨਤੀ ਕਰਤੀ, ਬੜਾ ਔਖਾ ਹੋ ਜਾਂਦਾ, ਤੁਸੀਂ ਭਰਾ ਬਣ ਕੇ ਪਿੱਛੇ ਹੋ ਜਾਓ। ਭਾਈ, ਪਿੱਛੇ ਹਟ।
ਲਓ ਵੀ ਮਿੱਤਰੋ, ਦੂਜੇ ਨੰਬਰ ਤੇ ਝੋਟੀ ਰਹੀ ਆ ਇਹ। ਸੋ ਆਹ ਜਿਹੜੀ ਝੋਟੀ ਆ, ਤੀਜੇ ਨੰਬਰ ਤੇ ਆ ਦੋਸਤੋ।
ਡਾਕਟਰ ਸਾਹਿਬ, ਇਹਨੂੰ ਇਹਨਾਂ ਨੇ ਨਾਲਾਂ ਬੜੀਆਂ ਦਿੱਤੀਆਂ, ਦੁੱਧ ਬੜਾ ਘਟਾਈ ਆ।
ਇਹਨਾਂ ਨੂੰ ਭਾਈ, ਉੱਤੋਂ ਪਿੱਛੇ ਹੋ ਜਾਓ ਯਾਰ।
ਫੇਰ ਵੀ ਮਿਲ ਗਿਆ।
ਚਲੋ, ਬੰਦਾ ਕੋਈ ਤਾਂ
ਦੁੱਧ 'ਚ ਵੀ ਪਹਿਲੇ ਤੇ ਆਈ ਆ ਜੀ, ਕਹਿੰਦੇ ਘਟਾ ਕੇ ਵੀ। ਚਲੋ। ਧੰਨਵਾਦ।
ਸੋ ਇਹ ਸੀ।
ਝੋਟੇ ਲਵਾ ਦਿਓ।
ਫੋਟੋ ਖਿਚਾ ਲਓ ਜੀ। ਸੋ ਦੇਖ ਸਕਦੇ ਤੁਸੀਂ ਸਾਹਮਣੇ ਦੋਸਤੋ, ਜਿਹੜੀਆਂ ਦੋ ਦੰਦ ਦੇ ਵਿੱਚ ਮਿਲਕ ਬਿਊਟੀ ਕੰਪੀਟੀਸ਼ਨ ਚ ਆਈਆਂ ਸੀ ਝੋਟੀਆਂ, ਪਹਿਲੇ, ਦੂਜੇ, ਤੀਜੇ ਤੇ ਜੀ। ਸੋ ਦੇਖ ਸਕਦੇ ਤੁਸੀਂ ਸਾਹਮਣੇ।
ਇੱਧਰ ਵੀ ਕਰਵਾ ਲਓ ਡਾਕਟਰ ਸਾਹਿਬ, ਇਹਨਾਂ ਨਾਲ ਵੀ ਆਇਓ।
ਇੱਧਰ ਵੀ ਆ ਬਈ।
ਸੋ ਬਹੁਤ ਹੀ ਚੰਗੀਆਂ ਝੋਟੀਆਂ ਸੀ ਇਹ।
ਉਸ ਤੋਂ ਬਾਅਦ ਤੇ ਰੰਗ
ਅਨਾਊਂਸਮੈਂਟ ਕਰ ਦਿਓ, ਬੋਲੋ।
ਗਿੱਲ ਸਾਹਿਬ ਜੀ, 2 ਮਿੰਟ ਜ਼ਰੂਰ ਵਿਚਾਰ ਦਿਓ ਨੀਲੀ ਰਾਵੀ ਤੇ ਜੀ। ਨੀਲੀ ਰਾਵੀ ਦੇ ਮੰਨ ਲਓ ਜਿਹੜੇ ਇਹ ਕੰਪੀਟੀਸ਼ਨ ਹੋਇਆ, ਇਹਦੇ ਉੱਪਰ ਦੋ ਲਾਈਨਾਂ ਜ਼ਰੂਰ ਬੋਲੋ। ਮੰਨ ਲਓ ਵੀ ਇਹਦਾ ਜਿਹੜਾ ਢਾਂਚਾ ਆ, ਕੀ ਚੀਜ਼ ਮਿਲਕ ਬਿਊਟੀ ਦੇ ਵਿੱਚ ਕੀ ਕੀ ਨੋਟ ਕਰਦੇ ਆ ਜੀ ਤੁਸੀਂ?
ਜਿਹੜੀ ਨੀਲੀ ਰਾਵੀ ਹੈ ਨਾ, ਇਹਦੇ 'ਚ ਮੇਨ ਕਰੈਕਟਰ ਪੰਜ ਕਲਿਆਣੀ ਹੈ।
ਹਾਂਜੀ।
ਸਿੰਗ ਦਾ ਬਹੁਤਾ ਕੁੰਡੇ ਹੋਣਾ ਕੋਈ ਜ਼ਰੂਰੀ ਨਹੀਂ ਹੈ।
ਹਾਂਜੀ।
ਮੱਥੇ ਫੁੱਲ, ਚਾਰੇ ਪੈਰ ਚਿੱਟੇ, ਪੂਛ ਚਿੱਟੀ, ਅੱਖਾਂ ਬਿੱਲੀਆਂ। ਇਹ ਇੱਕ ਬੇਸਿਕ ਕਰੈਕਟਰ ਹੈ।
ਠੀਕ ਹੈ ਜੀ।
ਇਹਦੀ ਜਿਹੜੀ ਬਾਡੀ ਹੈ, ਮੁਰ੍ਹਾ ਦੇ ਮੁਤਾਬਕ ਥੋੜ੍ਹੀ ਢਿੱਲੀ ਹੁੰਦੀ ਹੈ।
ਠੀਕ ਹੈ ਜੀ।
ਮੁਰ੍ਹਾ ਦੀ ਕਸਵੀਂ ਬਾਡੀ ਹੈ, ਇਹਦੀ ਥੋੜ੍ਹੀ ਢਿੱਲੀ ਹੈ। ਸਿੰਗ ਇਹਦੇ ਕੁੰਡੇ ਘੱਟ ਹੋਣ ਤਾਂ ਵੀ ਚੱਲ ਜਾਂਦਾ ਹੈ। ਪਰ ਪੰਜ ਜਿਹੜੇ ਬੇਸਿਕ ਕਰੈਕਟਰ ਹੈ, ਜਿਹਨੂੰ ਪੰਜ ਕਲਿਆਣੀ ਵੀ ਕਹਿੰਦੇ ਸੀ, ਪੰਜ ਕਲਿਆਣ ਹੋਣਾ ਜ਼ਰੂਰੀ ਹੈ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਹਦੀ ਡਿਪੈਂਡ ਕਰਦਾ ਜਿਹਦੇ ਅੱਖਾਂ ਪੂਰੀਆਂ ਬਿੱਲੀਆਂ ਨੇ, ਗੋਲ ਧਾਰੀ ਪੂਰੀ ਹੈ, ਉਹਦੇ ਨੰਬਰ ਵੱਧ ਜਾਂਦੇ ਆ। ਅਗਰ ਸਿਰਫ ਚਟਾਕ ਹੀ ਹੈ, ਉਹ ਗਿਣੀ ਜਾਊਗੀ ਨੀਲੀ 'ਚ, ਪਰ ਉਹ ਨੰਬਰ ਘੱਟ ਜਾਂਦੇ।
ਠੀਕ ਹੈ ਜੀ।
ਸੋ ਇਹ ਚੀਜ਼ਾਂ ਜਿਹੜੀਆਂ ਸੀ।
ਠੀਕ ਹੈ ਜੀ, ਮਤਲਬ ਇਹ ਚੀਜ਼ਾਂ ਮੰਨ ਲਓ ਕੰਪੀਟੀਸ਼ਨ ਦੇ ਵਿੱਚ ਦੇਖੀਆਂ ਜਾਂਦੀਆਂ, ਨੋਟ ਕੀਤੀਆਂ ਜਾਂਦੀਆਂ।
ਹਾਂਜੀ, ਇਹ ਚੀਜ਼ਾਂ ਜਿਹੜਾ ਕਈ ਦਫਾ ਕਹਿੰਦੇ ਮੇਰੀ ਦੂਜੀ ਨਾਲ ਕੀ ਫਰਕ ਹੈ, ਫਰਕ ਮੁਕਾਬਲਾ, ਕਰੈਕਟਰ ਸਾਰੇ ਦੇ ਠੀਕ ਹੈ, ਪਰ ਸੁਹੱਪਣ ਦੇ ਵਿੱਚ ਹੈ। ਪਿੱਛੇ ਇੱਕ ਬੰਦਾ ਸੀ, ਉਹਦੀ ਪੂਛ ਕੱਟੀ ਸੀ। ਉਹ ਲਫ਼ਜ਼ ਕਹਿੰਦੇ ਜੀ ਪੂਛ ਦਾ ਕੀ ਅਸਰ ਪੈਂਦਾ? ਮੈਂ ਇਹਦਾ ਇੱਕ ਮਿਸਾਲ ਦਿੰਦਾ ਵੀ ਜੇ ਆਪਾਂ ਜਦੋਂ ਕੁੜੀ ਮੁੰਡਾ ਵਿਆਹੁੰਦੇ ਆ, ਹਾਂਜੀ, ਉਹਦੀ ਸ਼ਕਲ ਦੇ ਕੰਨ, ਜੇ ਕੁੜੀ ਦਾ ਕੰਨ ਕੱਟਿਆ ਹੋਵੇ, ਕਹਿੰਦੇ ਉਹ ਕਿਉਂ ਲੈਂਦਾ?
ਸਹੀ ਗੱਲ ਹੈ।
ਫਰਕ ਇਹ ਹੈ ਜਿਹੜੀ ਸੁਹੱਪਣ ਵੀ ਹੈ। ਹਾਂਜੀ। ਠੀਕ ਹੈ, ਪੂਛ ਨਾਲ ਦੁੱਧ ਨਾਲ ਕੋਈ ਲਿੰਕ ਨਹੀਂ ਹੈ, ਪਰ ਸੁਹੱਪਣ ਤੇ ਲਿੰਕ ਉਹਦਾ ਹੈਗਾ।
ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ ਜੀ, ਤੁਸੀਂ ਜਿਹੜੇ ਕੀਮਤੀ ਵਿਚਾਰ ਦਿੱਤੇ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
2 number ring.